ਲਵਲੀ ਬੈਠਾ ਵਾਂ?
ਆ ਜਾਓ। ਬਹਿਣਾ ਹੀ ਆ, ਕੀ ਕਰਨਾ।
ਸਮਝਾਇਆ ਈ ਦਲਜੀਤ ਨੂੰ ਕੁਛ ਕਿ ਨਹੀਂ?
ਉਹਦੇ ਲਾਗੋਂ ਹੀ ਆਇਆ ਮੱਥਾ ਮਾਰ ਕੇ ਕਿ ਇੱਥੇ ਖਲੋਤਾ ਸੀ ਹਵੇਲੀ।
ਪੁੱਤ, ਸਮਝਾਉਣਾ ਸੀ ਉਹਨੂੰ ਵੀ ਇਹ ਕੰਮ ਨਾ ਕਰ।
ਉਹ ਮਾਤਾ, ਇੱਕ ਤੇ ਦੋ। ਜਿੰਨਾ ਮੈਂ ਸਮਝਾਇਆ ਵਾ ਨਾ, ਇੰਨਾ ਤੇ ਤੂੰ ਵੀ ਸਮਝਾ ਕੇ ਨਹੀਂ ਘੱਲਿਆ ਹੋਣਾ ਉਹਨੂੰ। ਪਰ ਇਹੋ ਗੱਲ ਕਰੀ ਜਾਂਦਾ, ਮੈਂ ਗੱਡੀ ਲੈਣੀ, ਮੇਰੀ ਬੇਇੱਜ਼ਤੀ ਹੋਣ ਡਈ ਐ।
ਬੇਇੱਜ਼ਤੀ ਕਾਹਦੀ ਹੋਣ ਡਈ ਏ?
ਬੇਇੱਜ਼ਤੀ ਇਹ ਹੋਣ ਡਈ ਓ ਕਿ ਉਹ ਵਿਆਹ ਨਹੀਂ ਵੇਖਣ ਗਿਆ?
ਅੱਛਾ।
ਉੱਥੇ ਕਿਤੇ ਰਿਸ਼ਤੇਦਾਰ ਗੱਡੀਆਂ 'ਚ ਆਏ ਹੋਣੇ ਆ, ਤੇ ਇਹ ਗਿਆ ਸੀ ਮੋਟਰਸਾਈਕਲ ਤੇ।
ਬੇਇੱਜ਼ਤੀ ਵਾਲੀ ਵੇਖਿਓ ਤੇ ਆਪਣੇ ਘਰ ਵੱਲ ਨਾ ਵੇਖਿਓ।
ਮੈਂ ਤੈਨੂੰ ਆਖਿਆ ਸੀ ਵੀ ਜਿਹੜੇ ਗੱਡੀਆਂ 'ਚ ਆਉਂਦੇ ਉਹ ਕਮਾਉਂਦੇ ਵੀ ਆ, ਤੇ ਤੂੰ ਕੀ ਕਰਨ ਡਿਆ ਵਾਂ? ਅਸੀਂ ਤੇ ਦੋਵੇਂ ਜਾਣੇ ਘਰ ਹੀ ਆ ਨਾ।
ਜਿਹੜੇ ਰਿਸ਼ਤੇਦਾਰ ਗੱਡੀਆਂ ਤੇ ਆਏ ਨਾ, ਉਹਨਾਂ ਨੂੰ ਪੁੱਛਣਾ ਵੀ ਸਹੀ ਵੀ ਕਾਰੋਬਾਰ ਕੀ ਕਰਦੇ ਆ, ਕਹਿਰਾਂ ਦੇ ਇੱਕ ਪੈਸੇ ਕਮਾਉਂਦੇ ਆ ਅਗਲੇ।
ਇਹੋ ਤੇ ਮਾਤਾ ਗੱਲਬਾਤ ਵਾ।
ਇਹ ਥੋੜਾ ਵੀ
ਜਿੱਦਾਂ ਉਹ ਕਿਹਾ ਉਹਨੇ, ਉਦਾਂ ਹੀ ਕਰੀ ਜਾਣ ਡਿਆ ਵਾ।
ਆਹੋ, ਵੀ ਪਹਿਲੇ ਪੈਲੀ ਵੇਚ ਵੇਚ ਕੇ ਤੇ ਆਪਣੇ ਕਰੀ ਜਾਣਾ ਵਾ, ਲਿਆਉਣੀਆਂ ਗੱਡੀਆਂ।
ਉਹ ਮੈਂ ਤੇ ਆਖਿਆ ਵੀ ਜੇ ਇੰਨਾ ਭੂਤ ਸਵਾਰ ਹੋਇਆ ਵਾ ਤੈਨੂੰ, ਤੇ ਚੱਲਦੀ ਕੋਈ ਲੈ ਆ 3-4 ਲੱਖ ਵਾਲੀ, ਤੇ ਨਵੀਂ ਨੂੰ ਨਾ ਫਾਹ ਲੈ।
ਚੱਲ ਪੁਰਾਣੀ ਕੋਈ ਚੱਲਦੀ ਲੈ ਲੈਂਦੇ, ਦੋਵੇਂ ਜਣੇ ਰਲ ਮਿਲ ਕੇ ਲੈ ਲੈਂਦੇ ਤੇ ਸੌ ਗੱਲ ਹੀ ਵੱਖਰੀ।
ਰਲ ਕੇ ਨਹੀਂ ਆਂਦਾ ਲੈਣੀ, ਕੱਲਿਆਂ ਨੇ ਮੈਂ ਲੈਣੀ ਆ। ਮੈਂ ਤੇ ਕਿਹਾ ਸੀ ਉਹਨੂੰ ਵੀ ਚੱਲ ਰਲ ਕੇ ਲੈ ਲੈਨੇ ਆ।
ਮੈਨੂੰ ਤੇ ਲੋਕਾਂ ਦਾ ਆਉਂਦਾ ਵਾ, ਲੋਕਾਂ ਨੇ ਗੱਲਾਂ ਕਰਨੀਆਂ ਨੇ। ਲੋਕੀ ਆਖਣਗੇ ਵੀ ਇਹ ਕੀ ਕਮਾਉਣ ਡੇ ਨੇ ਜਿਹੜੇ ਗੱਡੀਆਂ ਲੈ ਲੈ ਖੜੀਆਂ ਕਰਨ ਡੇ।
ਮਾਤਾ, ਜੇ ਇਹਨੇ ਗੱਡੀ ਲੈ ਤੀ ਨਾ, ਤੇ ਲਿਆਉਣੀ ਮੈਨੂੰ ਵੀ ਪੈਣੀ। ਕੱਲ ਨੂੰ ਸਾਡੇ ਨਾਲ ਨਾ ਤੂੰ ਆਡਾ ਲਈਂ।
ਉਹ ਤਾਂ ਮੈਂ ਅੱਗੇ ਮੈਂ ਅੱਗੇ ਆਖਣ ਡਈ।
ਆਹੋ।
ਮੈਨੂੰ ਨਹੀਂ, ਜੋ ਮਰਜ਼ੀ ਕਰੋ ਮੇਰੇ ਵੱਲੋਂ।
ਉਹ ਤੇ ਸੁਣਾ ਗਈ ਅਗਲੀ, ਉਹਨੇ ਕਹਿ ਤਾ ਵਾ ਵੀ ਜੇ ਉਧਰ ਗੱਡੀ ਆਉਣੀ ਆ ਤੇ ਗੱਡੀ ਇੱਧਰ ਵੀ ਆਉਣੀ ਆ ਸਾਂਝੇ ਘਰ ਚੋਂ। ਤੇ ਜਾਂ ਤੂੰ ਇਦਾਂ ਕਰ, ਸਾਨੂੰ ਅੱਡ ਅੱਡ ਕਰ ਦੇ, ਬਚ ਜਾਂਗੇ।
ਨਹੀਂ, ਮੇਰੀ ਗੱਲ ਸੁਣ, ਕੁੜੀ ਨੂੰ ਵੀ ਲੈ ਕੇ ਦੋ ਫਿਰ। ਤੁਸੀਂ ਗੱਡੀਆਂ ਲਿਆ ਲਿਆ ਖਲਿਆਣ ਡੇ ਜੇ, ਕੁੜੀ ਮਾੜੀ ਹੈ ਫਿਰ?
ਮੈਂ ਤਾਂ ਕਹਿੰਦਾ ਕਰ ਦੇਗਾ ਫੋਨ ਉਹਨੂੰ ਵੀ।
ਆਹੋ,
ਉਹਨੂੰ ਕਹਿ ਵੀ ਪਾ ਦੇ ਪਸਾਦ ਆਣ ਕੇ ਤੂੰ ਵੀ।
ਕਰਨੀ ਆ ਗੱਲ ਮੈਂ ਕੁੜੀ ਨਾਲ ਫਿਰ, ਵੀ ਆਪ ਗੱਡੀਆਂ ਲਿਆਉਣ ਡੇ, ਤੂੰ ਵੀ ਜਾਣ ਕੇ ਤੇ ਮੰਗ। ਇਹ ਵੀ ਘਰੋਂ ਹੀ ਆ।
ਦਿਮਾਗ ਨਹੀਂ ਇਹਦਾ ਕੰਮ ਕਰਦਾ।
ਹਾਂ,
ਦੱਸ, 5 ਕਿੱਲੇ ਆ ਤੇਰੇ ਕੋਲ, ਇਹ ਮੈਂ ਲੱਖ ਲੱਖ ਕਰਕੇ ਮੋੜ ਦੂੰਗਾ ਇਹ, ਤੇ ਮੈਂ ਅਸੀਂ ਫਿਰ ਤਿੰਨੇ ਗੁਰਦੁਆਰੇ ਚੱਲ ਜਾਂਦੇ ਆ।
2 ਲੱਖ ਤੇ ਮੁੜਿਆ ਨਾ, ਕਦੋਂ ਦਾ ਚੁੱਕਿਆ ਵਾ।
ਆਹ ਮੁੜਿਆ ਇਹਦੇ ਕੋਲ।
ਉਹ ਪਹਿਲਾਂ ਮੋੜ ਲੈਂਦੇ, ਉਹ ਝੋਨੇ ਦੇ ਸਿਰ ਤੇ ਬੈਠੇ ਹੀ ਵੀ ਝੋਨਾ ਆਊਗਾ ਤੇ ਫਿਰ ਮੋੜਨੀ।
ਮੈਂ ਆਂਦਾ ਇਹ ਪੁਰਾਣੀ ਸਕੂਟਰੀ ਲਿਆ ਕੇ ਪਛਤਾਉਣ ਡਿਆ ਵਾਂ ਅੱਗੇ ਇਹ, ਤੇ ਮੈਂ ਤੂੰ ਕਿਹਨੂੰ ਪੁੱਛਿਆ ਸੀ?
ਉਹਨੂੰ ਕਹਿ ਵੀ ਉਹ ਵੀ ਵੇਚ ਦੇ ਨਾ ਤੇ ਨਵੀਂ ਲਿਆਇਆ ਸਕੂਟਰੀ।
ਆਹੋ, ਹਾਂ ਸਲਾਹ ਦੇ ਦੇ, ਉਹਨੇ ਫੇਰ ਤੁਰ ਪੈਣਾ ਵਾ ਵੀ ਨਵੀਂ ਲੈ ਵਾ।
ਹਾਂ, ਇਹੋ ਕੁਛ ਕਰਨਾ ਫਿਰ, ਇਹੋ ਕੁਛ ਕਰਨਾ ਇਹਨਾਂ ਨੇ। ਜਿੱਦਾਂ ਦਾ ਹਿਸਾਬ ਕਿਤਾਬ ਇਹਨਾਂ ਦਾ ਲੱਗਣ ਡਿਆ ਨਾ ਮੈਨੂੰ, ਤੁਸੀਂ ਨਹੀਂ ਚੱਲ ਰਲ ਕੇ ਰਹਿ ਸਕਦੇ, ਤੁਸੀਂ ਨਾ ਵੱਖਰੇ ਹੋ ਜਾਓ ਤਾਂ ਆਪ ਆਪਣੇ ਸਿਰ ਤੇ ਖਾਓ ਫਿਰ।
ਤੇ ਮਾਤਾ, ਹੁਣ ਮੇਰਾ ਕੀ ਕਸੂਰ ਵਾ? ਗੱਡੀ ਦੀ ਛੇੜ ਤੇ ਇਹਨੇ ਛੇੜੀ ਆ ਹੁਣ।
ਫੇਰ ਪਤਾ ਲੱਗੂਗਾ ਵੀ ਕਿੱਦਾਂ ਕਮਾਈਦਾ ਤੇ ਕਿੱਦਾਂ ਖਾਈਦਾ।
ਜਿੱਦਾਂ ਉਹ ਕਹਿੰਦੀ ਉਦਾਂ ਕਰੀ ਜਾਂਦਾ ਵਾ ਇਹ। ਜਿੱਦਾਂ ਦਾ ਵਿਆਹ ਵੇਖ ਕੇ ਆਏ ਆ ਨਾ, ਉਦਾਂ ਦਾ ਹੀ ਭੂਤ ਸਵਾਰ ਹੋਇਆ ਵਾ ਵੀ ਮੈਂ ਗੱਡੀ ਲੈਣੀ ਆ।
ਕਰੋ ਹੀ ਕਰੀ ਜਾਣ।
ਮਾੜੀ ਗੱਲ ਵਾ ਨਾ, ਚੰਗੀ ਥੋੜੀ ਆ।
ਆਵਾਜ਼ਾਂ ਮਾਰਨ ਦੇ ਕੰਮ ਹੀ ਕੋਈ?
ਆਵਾਜ਼ਾਂ ਮੈਂ ਕੀ ਮਾਰਨੀਆਂ ਵਾਂ? ਜੋਬਨ ਨਾਲ ਗੱਲ ਹੋ ਗਈ ਪੈਸੇ ਵੱਲੋਂ, 5 ਲੱਖ ਕਿਹਾ ਮੈਂ ਉਹਨੂੰ।
5 ਲੱਖ?
ਹੋਰ ਕੀ, ਪਹਿਲਾਂ ਪੈਸੇ ਦੇ ਦੇਣੇ 5 ਲੱਖ ਰੁਪਈਆ, ਬਾਕੀ ਕਿਸ਼ਤਾਂ ਕਰ ਲਾਂਗੇ ਫਿਰ। ਨਵੀਂ ਲੈ ਆਉਂਦੇ ਆ।
ਤੇ ਲਿਆਉਣੀ ਨਵੀਂ ਆ, ਪੁਰਾਣੀ ਥੋੜੀ ਲੈ ਕੇ ਆਉਣੀ ਆ। ਗੱਲਾਂ ਥੋੜੀ ਕਰਾਉਣੀਆਂ ਵਾ।
ਉਹ ਗੱਲਾਂ ਤਾਂ ਨਹੀਂ ਹੁੰਦੀਆਂ ਤੈਨੂੰ, ਅਗਲੇ ਨੇ ਸੁਣਾਤਾ ਪਹਿਲਾਂ ਹੀ, ਕਹਿੰਦਾ ਕੋਈ ਨਾ ਕੋਈ ਲਿਖ ਕੇ ਦਿਓ, ਪੈਲੀ ਲਿਖ ਕੇ ਦੇਣੀ ਪੈਣੀ ਥੋੜੀ ਬਹੁਤੀ।
ਮੈਨੂੰ ਤੇ ਪਹਿਲਾਂ ਹੀ ਪਤਾ ਸੀ ਕਸੂਮਤ ਲੱਗਣੀ ਲੱਗਣੀ ਆ। ਡੱਕ ਤੇ ਮੰਮੀ ਨੇ ਪਹਿਲਾਂ ਹੀ ਪਾਤੀ ਸੀ।
ਕਸੂਮਤ ਜਿਹੜੀ ਲੱਗਣੀ ਆ ਉਹ ਲੱਗ ਗਈ ਆ। ਹੁਣ ਮੇਰੀ ਗੱਲ ਸੁਣ, ਪੇਪਰ ਚਾਹੀਦੇ ਪੈਲੀ ਵਾਲੇ, ਉਹ ਮੰਮੀ ਕੋਲ ਆ ਤੇ ਮੈਂ ਨਹੀਂ ਆ ਲੈਣ ਜਾਣਾ, ਆਪੇ ਲੈ ਕੇ ਮੈਨੂੰ ਦੇ ਦੇ। ਸ਼ਾਮਾਂ ਨੂੰ ਜਾ ਕੇ ਨਾ ਮੈਂ ਲਿਖ ਲਿਖਾ ਕਰ ਆਉਣਾ ਜਾ ਕੇ।
ਥੋੜੀ ਜਿਹੀ ਪਾਇਓ।
ਤੇ ਤੁਸੀਂ ਮੰਮੀ ਵੱਲ ਕਿਉਂ ਨਹੀਂ ਜਾ ਸਕਦੇ? ਜ਼ਰੂਰੀ ਮੈਂ ਹੀ ਜਾਣਾ ਹੁੰਦਾ ਵਾ? ਗੱਡੀ 'ਚ ਤੁਸੀਂ ਵੀ ਬਹਿਣਾ ਵਾ, ਮੈਂ ਇਕੱਲੀ ਨੇ ਨਹੀਂ ਬਹਿਣਾ।
ਉਹ ਸੰਦੀਪ, ਜਦੋਂ ਪਤਾ ਲੱਗਾ ਨਾ ਮੰਮੀ ਨੂੰ ਕਿ ਪੈਸੇ ਲੈਣ ਚੱਲਿਆ ਵਾ, ਉਦੋਂ ਤੇ ਪੈ ਗਈ ਸੀ। ਜੇ ਹੁਣ ਮੈਂ ਚੱਲ ਗਿਆ ਨਾ, ਉਹਨੇ ਫੇਰ ਕਹਿਣ ਡਿਆ ਪੈਣਾ ਮੈਨੂੰ।
ਤੁਹਾਨੂੰ ਗੱਲ ਕਰਨੀ ਨਹੀਂ ਹੁੰਦੀ ਮੰਮੀ ਦੇ ਨਾਲ।
ਤੇ ਕੋਈ ਗੱਲ ਨਹੀਂ, ਜਾ ਕੇ ਕਰ ਲਾ, ਨਾਲੇ ਲੱਗ ਜਾਣਾ ਪਤਾ ਕੀ ਕਹਿੰਦੀ ਆ।
ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ।
ਇੰਨੀ ਕੁ।
ਹਾਂਜੀ।
ਹਰ ਗੱਲ ਵਿੱਚ ਮੈਂ ਹੀ ਜਾਵਾਂ ਮੰਮੀ ਵੱਲ?
ਤੇ ਗੱਡੀ ਲੈਣ ਨੂੰ ਤੂੰ ਕਹਿਣ ਡਈ ਆ, ਮੈਂ ਕਹਿਣ ਡਿਆ ਵਾਂ?
ਤੇ ਗੱਡੀ ਮੇਰੇ ਇਕੱਲੀ ਵਾਸਤੇ ਆਉਣੀ ਆ?
ਕੱਲੀ ਵਾਸਤੇ ਆਉਣੀ ਤੇਰੇ।
ਸਾਰੇ ਟੱਬਰ ਨੇ ਬਹਿਣਾ ਵਾ।
ਉਹਨਾਂ ਨੇ ਨਹੀਂ ਬਹਿਣਾ, ਠੀਕ ਹੈ ਨਾ? ਅਸੀਂ ਵੱਖਰੀ ਲਿਆਉਣ ਲੱਗੇ ਆ ਆਪਣੀ, ਉਹ ਜਿੱਦਾਂ ਮਰਜ਼ੀ ਕਰਨ।
ਆਹੋ, ਉਸ ਵੇਲੇ ਚਾਬੀ ਤੁਸੀਂ ਫੜਾ ਦੇਣੀ, ਕੋਈ ਗੱਲ ਨਹੀਂ, ਲੈ ਜਾ ਲਵਲੀ।
ਉਹਨਾਂ ਮੇਰੀ ਗੱਲ ਹੋ ਗਈ ਆ, ਮੈਂ ਤੂੰ ਆਪਣੀ ਗੱਡੀ ਵੱਖਰੀ ਲੈ ਕੇ ਆਉਣੀ, ਮੈਂ ਵੱਖਰੀ ਲੈ ਕੇ ਆਉਣੀ ਆ। ਮੈਂ ਪਹਿਲਾਂ ਦੱਸਤਾ ਉਹਨੂੰ।
ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਨਾ ਗੱਲ ਕਰ ਸਕਦੇ, ਮੈਂ ਆਪੇ ਕਰ ਲੈਣੀ ਮੰਮੀ ਨਾਲ ਗੱਲ।
ਗੱਲ ਕਰਕੇ ਨਾ ਮੈਨੂੰ ਪੇਪਰ ਲੈ ਕੇ ਦੇ, ਮੈਂ ਜਾਵਾਂ ਫਿਰ। ਲਵਲੀ ਮੈਨੂੰ ਕਹਿਣ ਡਿਆ ਸੀ ਕਿ ਰੁਪਿੰਦਰ ਕਹਿੰਦੀ ਜੇ ਉਹਨਾਂ ਗੱਡੀ ਲਿਆਉਣੀ ਆ ਨਾ ਤੇ ਮੈਂ ਵੀ ਲੈ ਕੇ ਆਉਣੀ ਆ ਜਾ ਕੇ।
ਇਹ ਗੱਲ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਜਿਹੜੀ ਅਸੀਂ ਚੀਜ਼ ਲਿਆਈਏ ਨਾ, ਉਹਨੇ ਸਾਵੀਂ ਲਿਆਉਣੀ ਹੁੰਦੀ ਨਾਲ।
ਉਹ ਲਿਆਉਣੀ ਤੇ ਹੈਗੀ ਆ, ਉਹਦੇ ਪੇਪਰ ਲੈਣ ਤੋਂ ਪਹਿਲਾਂ ਪਹਿਲਾਂ ਨਾ ਤੂੰ ਪੇਪਰ ਲੈ ਲੈ ਮੰਮੀ ਕੋਲ, ਫਿਰ ਲਵਲੀ ਨੇ ਪਹਿਲਾਂ ਚੱਲ ਜਾਣਾ ਈ ਓ।
ਏਦਾਂ ਕਿੱਦਾਂ ਚੱਲ ਜਾਣਗੇ? ਕੋਈ ਗੱਲ ਨਹੀਂ, ਮੰਮੀ ਵੱਲ ਜਾਨੀ ਆ ਮੈਂ।
ਜਾ ਕੇ ਤੇ ਲਿਆ ਕੇ ਦੇ ਮੈਨੂੰ।
ਮੰਮੀ, ਵਾਰੀ ਰੁਪਿੰਦਰ ਦੀ ਸੀ ਨਾ ਕੰਮ ਕਰਨ ਦੀ, ਤੇ ਤੁਸੀਂ ਕਾਹਤੋਂ ਕਰਨ ਡੇ ਕੰਮ ਭਲਾ?
ਕੀ? ਤੁਸੀਂ ਦੋਵੇਂ ਨਾ ਕਰਿਆ ਕਰੋ, ਮੈਂ ਆਪੇ ਕਰ ਲਿਆ ਕਰਾਂਗੀ। ਤੁਸੀਂ ਲੰਮੀਆਂ ਪੈ ਜਾਇਆ ਕਰੋ ਦੋਵੇਂ ਜਣੀਆਂ।
ਮੰਮੀ, ਜਦੋਂ ਮੇਰੀ ਵਾਰੀ ਹੁੰਦੀ ਆ ਨਾ ਤੇ ਮੈਂ ਸਾਰਾ ਕੰਮ ਕਰਦੀ ਆ, ਰੁਪਿੰਦਰ ਵਾਂਗੂ ਨਹੀਂ ਕਰਦੀ 24 ਘੰਟੇ ਬਸ ਅੰਦਰ ਹੀ ਬੈਠੀ ਰਹਿਣਾ। ਉਹਨੂੰ ਨਹੀਂ ਪਤਾ ਲੱਗਦਾ।
ਮੈਂ ਦੱਸ ਕਿ ਮੈਂ ਤਾਂ ਕਰਨਾ ਹੀ ਆ ਫਿਰ, ਮੈਨੂੰ ਨਾ ਲੱਭਦਾ ਹੋਏ ਕੀਤਾ, ਮੈਂ ਤਾਂ ਕਰਨਾ ਹੀ ਆ।
ਤੁਸੀਂ ਨਾ ਕਰਿਆ ਕਰੋ, ਠੀਕ ਆ ਨਾ? ਤੁਹਾਨੂੰ ਕੌਣ ਕਹਿੰਦਾ ਕੰਮ ਕਰਿਆ ਕਰੋ ਰਸੋਈ 'ਚ ਆ ਕੇ?
ਚੱਲ ਕੰਮ ਕਿਹੜੇ ਆਈ ਸੀ, ਮੈਨੂੰ ਦੱਸ।
ਕੰਮ ਮੰਮੀ ਇਦਾਂ ਵਾ, ਤੁਹਾਨੂੰ ਤੇ ਪਤਾ ਵਾ ਨਾ ਕਿ ਗੱਡੀ ਲੈਣੀ ਅਸੀਂ।
ਆਹੋ।
ਤੇ ਪੈਲੀ ਦੇ ਕਾਗਜ਼ ਚਾਹੀਦੇ ਸਾਨੂੰ।
ਪੈਲੀ ਦੇ ਕਾਗਜ਼, ਪੈਲੀ ਦੇ ਕਾਗਜ਼ ਨਹੀਂ ਮਿਲਣੇ।
ਓਨਾ ਚਿਰ ਉਹਨਾਂ ਨੇ ਪੈਸੇ ਨਹੀਂ ਦੇਣੇ। ਮੰਮੀ, ਇਦਾਂ ਕਿੱਦਾਂ ਨਹੀਂ ਮਿਲਣੇ?
ਤੁਸੀਂ ਹੁਣ ਹੱਥ ਲਾ ਦੇਣਾ ਪੈਲੀ ਨੂੰ ਫਿਰ, ਮੈਂ ਨਹੀਂ ਦੇਣੀ ਪੈਲੀ ਦਾ ਕਾਗਜ਼।
ਕੋਈ ਗੱਲ ਨਹੀਂ, ਪੈਲੀ ਵੀ ਛਡਾ ਲਾਂਗੇ। ਮੰਮੀ, ਤੁਸੀਂ ਇਦਾਂ ਕਿੱਦਾਂ ਨਹੀਂ ਦੇਣੇ ਭਲਾ ਕਾਗਜ਼?
ਤੁਸੀਂ ਇਹਨਾਂ ਨੇ ਪੈਲੀ ਸਾਰੀ ਵੇਚ ਦੇਣੀ ਹੈ, ਮੈਂ ਨਹੀਂ ਦੇਣੀ।
ਤੇ ਮੰਮੀ, ਅਸੀਂ ਪੈਲੀ ਕਿਹੜਾ ਵੇਚਣ ਲੱਗੇ ਆ? ਪੈਸੇ ਹੀ ਲੈਣੇ ਆ ਨਾ ਉਹਨਾਂ ਕੋਲੋਂ।
ਪੈਸੇ ਲੈਣੇ ਆ।
ਮੰਮੀ, ਆਪਣੇ ਘਰ ਦੀ ਚੀਜ਼ ਬਣਦੀ ਆ, ਤੁਸੀਂ ਕਿਉਂ ਰੋਕਦੇ ਹੁੰਦੇ ਆ?
ਬਣ ਤੇ ਡਈ ਆ। ਜਦੋਂ ਮੈਂ ਤੁਹਾਨੂੰ ਆਖੜੀ ਵੀ ਨਹੀਂ ਲੈਣੀ ਹਜੇ, ਜਦੋਂ ਪੈਸਾ ਧੇਲਾ ਹੋਊਗਾ ਤਾਂ ਲੈ ਲਿਓ।
ਪੈਸਾ ਧੇਲਾ ਨਾ ਆਉਣਾ ਵਾ ਤੇ ਨਾ ਗੱਡੀ ਆਉਣੀ ਸਾਡੇ ਘਰ।
ਜਿਹੜੀ ਚੀਜ਼ ਬਣਨ ਡਈ ਆ ਨਾ, ਬਣਨ ਦੋ ਉਹਨੂੰ।
ਪਰ ਮੈਂ ਕਾਗਜ਼ ਨਹੀਂ ਦੇ ਕਾਗਜ਼ ਨਹੀਂ ਮੈਂ ਦੇਣੇ, ਜੋ ਮਰਜ਼ੀ ਕਰਦੇ ਰਹੋ।
ਮੰਮੀ, ਜਦੋਂ ਦੋਵਾਂ ਮੁੰਡਿਆਂ ਦੀ ਪੈਲੀ ਆ ਤੇ ਫਿਰ ਤੁਸੀਂ ਭਲਾ ਕਿਉਂ ਨਹੀਂ ਦੇਣੇ ਕਾਗਜ਼?
ਕਾਗਜ਼ ਮੈਂ ਤਾਂ ਨਹੀਂ ਦੇਣੇ, ਮੈਂ ਕਹਿੰਦੀ ਨਾ ਪੈਲੀ ਨੂੰ ਹੱਥ ਲਾ ਲੈਣਾ।
ਉਹ ਮੰਮੀ, ਨਹੀਂ ਲਾਉਂਦੇ ਪੈਲੀ ਨੂੰ ਹੱਥ, ਓਨਾ ਚਿਰ ਗੱਡੀ ਵੀ ਨਹੀਂ ਮਿਲਣੀ ਤੇ ਨਾ ਪੈਸੇ ਦੇਣੇ ਉਹਨਾਂ ਨੇ।
ਅੱਗੇ ਵੀ ਪੈਸੇ ਤਾਂ ਲਿਆਂਦੇ ਸੀ, ਦੇ ਹੀ ਦਿੱਤੇ ਉਹਨੇ, ਹੁਣ ਵੀ ਦੇ ਹੀ ਦੇਣੇ।
ਤੇ ਮੰਮੀ, ਤੁਹਾਡੇ ਕੋਲ ਥੋੜੀ ਪੈਸੇ ਮੰਗਣ ਡੇ ਅਸੀਂ ਕਿ ਤੁਸੀਂ ਪੈਸੇ ਦੇ ਦਿਓ। ਅਸੀਂ ਸਕੂਟਰੀ ਲਿਆਂਦੀ, ਤੁਸੀਂ ਦੋ ਪੈਸੇ, ਗੱਡੀ ਲਿਆਉਣੀ, ਤੁਸੀਂ ਦੋ ਪੈਸੇ। ਆਪਣੀ ਚੀਜ਼ ਮੰਗਣ ਡੇ ਨਾ ਅਸੀਂ।
ਮੈਂ ਨਹੀਂ ਕਿ ਕਾਗਜ਼ ਦੇਣੇ, ਜੋ ਮਰਜ਼ੀ ਕਰੋ ਤੁਸੀਂ।
ਮੰਮੀ, ਨਾ ਕਰੋ ਏਦਾਂ ਬਾਰ-ਬਾਰ। ਘਰ 'ਚ ਤੁਸੀਂ ਸਿਆਣੇ ਆ, ਤੁਹਾਨੂੰ ਪੁੱਛ ਕੇ ਚੱਲਣ ਡੇ ਅਸੀਂ।
ਤੇ ਜੇ ਤੂੰ ਨਹੀਂ ਨਾ ਮੰਨਣਾ, ਮੇਰੀ ਗੱਲ ਸੁਣ, ਤੇ ਉੱਥੇ ਇਕੱਠੇ ਹੋਵੋ ਲੋਬੀ 'ਚ, ਸਾਰੇ ਜਣੇ ਆਓ ਤੇ ਫਿਰ ਗੱਲ ਕਰਨੀ ਆ।
ਮੰਮੀ, ਕਿਹੜੀ ਗੱਲ ਕਰਨੀ ਹੁਣ? ਜਿਹੜੀ ਕਰਨੀ ਇੱਥੇ ਕਰ ਲਓ ਗੱਲ।
ਇੱਥੇ ਨਹੀਂ ਹੋਣੀ, ਸਾਰਿਆਂ ਦੇ ਸਾਹਮਣੇ ਹੀ ਹੋਣੀ ਆ। ਲਵਲੀ ਨੂੰ ਸੱਦਨੇ, ਲਵਲੀ ਦੀ ਘਰ ਦੀ ਨੂੰ ਵੀ।
ਉਹ ਡੀਸੀ ਲੱਗੇ ਆ।
ਨਾ ਲੱਗੇ ਹੋਣ ਡੀਸੀ, ਜਿੱਦਾਂ ਦੇ ਤੁਸੀਂ ਉਦਾਂ ਦੇ ਉਹ ਨੇ ਮੈਨੂੰ।
ਆਹੋ, ਉਹ ਤਾਂ ਮੈਨੂੰ ਪਹਿਲਾਂ ਪਤਾ ਸੀ। ਉਹਨਾਂ ਦੀ ਗੱਲ ਮੰਨਣੀ ਆ, ਸਾਡੀ ਥੋੜੀ ਮੰਨਣੀ ਆ।
ਮੈਂ ਸਾਰਿਆਂ ਦੇ ਬਹਿ ਕੇ
ਉਹਨਾਂ ਨੇ ਕੋਈ ਚੀਜ਼ ਲੈਣੀ ਹੁੰਦੀ ਨਾ, ਫਿਰ ਬੜੀ ਛੇਤੀ ਭੱਜੇ ਜਾਣਾ ਸੀ ਤੁਸੀਂ।
ਸਾਹਮਣੇ ਸਾਰਿਆਂ ਦੇ ਬਹਿ ਕੇ ਗੱਲ ਹੋਣੀ ਜਿਹੜੀ ਹੋਣੀ ਆ, ਕੱਲਿਆਂ ਤੇ ਨਹੀਂ ਹੋਣੀ ਤੁਹਾਡੇ।
ਜੇ ਹਾਂ ਗੱਲ ਆ ਨਾ, ਕੋਈ ਗੱਲ ਨਹੀਂ, ਸੱਦ ਲਓ ਉਹਨਾਂ ਨੂੰ ਵੀ।
ਸੱਚੀ ਗੱਲ ਦੀਆਂ ਕਿੱਡੀਆਂ ਮਿਰਚਾਂ ਲੱਗਦੀਆਂ ਨੇ ਤੁਹਾਨੂੰ, ਮੈਂ ਕੱਲਿਆਂ ਨੂੰ ਫੜਾ ਦਾਂ ਕਾਗਜ਼। ਲਵਲੀ, ਮੇਰੀ ਗੱਲ ਸੁਣ, ਇਹਨੇ ਲਿਆਉਣੀ ਗੱਡੀ ਤੇ ਕਾਗਜ਼ ਮੰਗਣ ਡਿਆ ਵਾ ਪੈਲੀ ਦੇ, ਤੇ ਤੂੰ ਦੱਸ ਹੁਣ ਕੀ ਕਰਨਾ ਵਾ?
ਹਾਂਜੀ। ਤੂੰ ਕਾਗਜ਼ ਕੀ ਕਰਨੇ ਆ ਪੈਲੀ ਦੇ?
ਉਹ ਯਾਰ, ਕੋਹ ਨਾ ਕੋਹ ਲੈ ਕੇ ਦੇਣਾ ਹੀ ਪੈਣਾ ਉਹਨੂੰ, ਇਦਾਂ ਪੈਸੇ ਮਿਲ ਜਾਣੇ ਆ?
ਉਹ ਮੇਰੀ ਗੱਲ ਸੁਣ, ਪੈਲੀ ਜਾਂਦੀ ਰਹਿਣੀ ਓ, ਉਦਾਂ ਪੈਸੇ ਫੜ ਲਿਆ ਉਹਦੇ ਕੋਲ, ਵਿਆਜ ਦੇ ਦਾਂਗੇ।
ਉਹ ਉਦਾਂ ਨਹੀਂ ਆ ਪੈਸੇ ਦੇਣੇ ਉਹਨੇ, ਉਹਨੇ ਪਹਿਲਾਂ ਸੁਣਾਤਾ ਸੀ।
ਤੇ ਕਿੰਨੇ ਮੰਗੇ ਆ ਉਹਦੇ ਕੋਲ?
5 ਲੱਖ ਕਿਹਾ ਉਹਨੂੰ ਮੈਂ। ਉਹ ਕੋਈ ਗੱਲ ਨਹੀਂ ਲਵਲੀ।
ਤੇ ਤੈਨੂੰ ਕੁੱਤੇ ਨੇ ਵੱਢਿਆ ਵਾ? ਮੈਂ ਤੇ ਤੈਨੂੰ ਕਹਿਣ ਡਿਆ ਵੀ ਚੱਲਦੀ ਲੈ ਵਾ।
ਚੱਲਦੀ ਨਹੀਂ ਮੈਂ ਲੈਣੀ, ਠੀਕ ਹੈ ਨਾ? ਮੰਮੀ ਨੂੰ ਮੈਂ ਅੱਗੇ ਵੀ ਕਹਿਤਾ ਵਾ, ਗੱਡੀ ਲੈਣੀ ਮੈਂ ਨਵੀਂ।
ਮੈਂ ਤਾਂ ਕਹਿੰਦੀ ਵੀ ਚੱਲ ਚੱਲਦੀ ਲੈ ਆਉਂਦੇ, ਦੋਵੇਂ ਜਣੇ ਚਲਾਈ ਜਾਂਦੇ।
ਅੱਗੇ ਚੱਲਦੀ ਲਿਆਂਦੀ ਕਿੰਨੀ ਜਿਹੜੀ ਕਵਾਂ ਤੁਹਾਨੂੰ ਮੈਂ।
ਤੇ ਅੱਗੇ ਪੁੱਛ ਕੇ ਲਿਆਂਦੀ ਸੀ ਤੂੰ?
ਤੂੰ ਨਵੀਂ ਲੈ ਆਇਆ ਨਾ, ਤੈਨੂੰ ਮੁਬਾਰਕਾਂ ਹੋਣ, ਠੀਕ ਹੈ ਨਾ?
ਦਲਜੀਤ ਆਂਦਾ ਗੱਡੀ ਲਿਆਉਣੀ ਆ, ਤੇ ਪਿੰਦਰ ਨੇ ਵੀ ਕਹਿਣਾ ਫਿਰ ਜਿੱਦ ਨਾਲ ਵੀ ਮੈਂ ਵੀ ਗੱਡੀ ਲਿਆਉਣੀ ਆ।
ਮੰਮੀ, ਮੈਂ ਕਾਹਦੀ ਜਿੱਦ ਹੀ ਕਰਨਾ ਭਲਾ? ਤੁਸੀਂ ਮੇਰਾ ਨਾਂ ਲਾਈ ਜਾਂਦੇ ਆ ਹੁਣ। ਮੈਂ ਕੋਈ ਗੱਲਬਾਤ ਕਹੀ ਹੈ ਤੁਹਾਨੂੰ? ਅੱਧ ਤਾਂ ਉਹਨਾਂ ਨੇ ਚੁੱਕੀ ਹੈ ਦੋਵਾਂ ਜਾਣਿਆਂ ਨੇ ਵੀ ਆਪਾਂ ਗੱਡੀ ਲਿਆਉਣੀ ਆ। ਸਾਡੇ ਤੁਸੀਂ ਐਵੇਂ ਨਾਂ ਲਾਈ ਜਾਂਦੇ ਆ।
ਤੇ ਲਿਆਉਣੀ ਆ ਤੁਸੀਂ ਵੀ, ਐਦਾਂ ਤੇ ਰਹਿਣ ਵਾਲੀ ਹੈ ਨਹੀਂ ਤੂੰ।
ਭਾਵੇਂ ਲਿਆਉਣੀ ਹੋਵੇ, ਭਾਵੇਂ ਨਾ ਲਿਆਉਣੀ ਹੋਵੇ, ਤੈਨੂੰ ਇਹਦੇ ਵਿੱਚ ਕੀ ਆ?
ਚਲਾਕ ਤੇ ਬੜੇ ਭਾਂਡੇ ਤੁਸੀਂ। ਕਹਿੰਦੇ ਹੋਣੇ ਆ ਇਹ ਪੁਰਾਣੀ ਗੱਡੀ ਲੈ ਲੈਣਗੇ ਤੇ ਅਸੀਂ ਨਵੀਂ ਲਿਆਵਾਂਗੇ।
ਉਹ ਚਲਾਕੀਆਂ ਤੁਹਾਡੇ ਵਿੱਚ ਹੀ ਆ, ਠੀਕ ਆ ਨਾ? ਚੰਗਾ ਭਲਾ ਸਰਨ ਦਿਆ ਸੀ ਨਾ, ਕੀ ਲੋੜ ਸੀ ਲਿਆਉਣ ਦੀ ਭਲਾ?
ਉਹ ਕਾਹਦਾ ਸਾਂਡੇ ਭਾਬੀ, ਦੱਸ ਭਲਾ?
ਦਲਜੀਤ, ਜਾਣਾ ਕਿੱਥੇ ਆ ਨਵੀਂ ਗੱਡੀ ਲਿਆ ਕੇ, ਮੈਨੂੰ ਇਹ ਤੇ ਦੱਸ।
ਦੋਵਾਂ ਜੀਆਂ ਨੇ ਤੁਸੀਂ ਜਾਣਾ ਚੰਗੀ ਭਲੀ ਸਕੂਟਰੀ ਹੈਗੀ ਓ।
ਯਾਰ, ਕਿਤੇ ਨਾ ਕਿਤੇ ਜਾਣਾ ਹੀ ਪੈ ਜਾਂਦਾ ਵਾ।
ਜਿੱਦਾਂ ਦਾ ਤੂੰ ਵਿਆਹ ਵੇਖ ਕੇ ਆਇਆ ਵਾ, ਉਦੋਂ ਦੀ ਲਿਲ ਚੁੱਕੀ ਆ।
ਹੁਣ ਅੱਗੇ ਸਿਆਲ ਆ ਜਾਣਾ ਨਾ, ਕਿੰਨਾ ਔਖਾ ਹੋਣਾ ਵਾ।
ਆ ਤਾਂ ਅੱਗੇ ਤੇ ਮੈਂ ਸਿਆਲ ਚ ਕਦੀ ਗਈ ਨੀ, ਤੁਸੀਂ ਕਦੀ ਸੋ ਸਕੂਟਰੀ ਤੇ ਤੇ ਗੱਡੀ ਤੇ ਜਾਂਦੇ ਆ।
ਹੁਣ ਜਿੰਨਾਂ ਵੱਲ ਤੂੰ ਵੇਖ ਕੇ ਆਇਆ ਸੀ ਵੀ ਗੱਡੀਆਂ ਤੇ ਆਉਂਦੇ ਨੇ, ਉਹਨਾਂ ਨੂੰ ਪੁੱਛ ਕੇ ਵੇਖਣਾ ਵੀ ਕਮਾਉਂਦੇ ਕੀ ਆ ਤੇ ਖਾਂਦੇ ਕੀ ਆ।
ਮੰਮੀ, ਸਾਰੇ ਕਰਜ਼ਾ ਚੁੱਕ ਕੇ ਕਰਦੇ, ਠੀਕ ਹੈ ਨਾ?
ਉਹ ਮਾਤਾ, ਇਹੋ ਗੱਲ ਤੈਨੂੰ ਮੈਂ ਸਮਝਾਈ ਆ ਵੀ ਦੋਵੇਂ ਜਣੇ ਅਸੀਂ ਘਰ
ਕਿਸ਼ਤਾਂ ਹੀ ਲੈਂਦੀਆਂ ਲੋਕਾਂ ਨੇ।
ਕਰਜ਼ਾ ਚੁੱਕ ਕੇ ਖਾਂਦੇ ਆ।
ਵਾਂ।
ਪੁੱਛਾਂ ਵੀ ਡੰਗਰਾਂ ਨੂੰ ਕਦੀ ਪਾਣੀ ਵੀ ਡਾਇਆ ਵਾ ਇਹਨੇ?
ਡੰਗਰਾਂ ਵੱਲ ਤੇ ਕਦੀ ਵੇਖਿਆ ਹੀ ਨਹੀਂ ਤੁਸੀਂ ਚੱਜ ਨਾਲ, ਦੋਵਾਂ ਨੇ ਭਰਾਵਾਂ ਨੇ।
ਜੇ ਮੈਂ ਡੰਗਰਾਂ ਵੱਲ ਨਹੀਂ ਨਾ ਗਿਆ ਤੇ ਪੈਲੀ ਵੱਲ ਤੂੰ ਵੀ ਨਹੀਂ ਗਿਆ ਕਦੀ, ਠੀਕ ਹੈ ਨਾ?
ਤੇ ਨਾ ਜਾਓ, ਕੀ ਲੋੜ ਵਾ ਜਾਣ ਦੀ?
ਤੇ ਜਾਂ ਫਿਰ ਏਦਾਂ ਕਰੀਏ, ਕਿੱਲਾ ਤੂੰ ਵੇਚ ਦੇ ਤੇ ਕਿੱਲਾ ਮੈਂ ਵੇਚ ਦਿੰਨਾ ਵਾਂ।
ਉਹ ਮੈਂ ਵੇਚਣ ਦੀ ਗੱਲ ਕੀਤੀ ਨਹੀਂ ਆਈ ਯਾਰ।
ਵੇਗੀ ਸਮਝ ਲਾ ਕੇ ਵਿਕਣੀ ਹੋਰ ਕਿੱਦਾਂ ਵਾ? 10 ਲੱਖ ਦੇ ਤੇ ਥੱਲੇ ਲਾਤਾ ਵਾ ਤੂੰ।
ਅੱਛਾ, ਮੈਂ ਇਕੱਲੇ ਨੇ ਲਾਇਆ, ਤੂੰ ਕੁੱਖ ਲੈਂਦਾ ਨਹੀਂ ਹਨਾ? ਸਾਂਝੇ ਹੀ ਆਉਂਦਾ ਸਭ ਕੋ।
ਜੇ ਸਾਂਝੇ ਚ ਆਉਣ ਡਿਆ ਵਾ ਨਾ ਮਾਤਾ, ਤੇ ਫਿਰ ਗੱਡੀ ਅਸੀਂ ਵੀ ਲਿਆਉਣੀ, ਸਿੱਧੀ ਗੱਲ।
ਲਿਆਉਣ ਤਾਂ ਤੁਸੀਂ ਜਦੋਂ ਜਿਹਦੀ ਡੇ ਦੋਵੇਂ ਜਾਣੇ।
ਤੇ ਲਿਆ, ਮਨਾ ਕਦੋਂ ਕੀਤਾ ਸੀ? ਸਾਰਾ ਤਾਂ ਉਦੋਂ ਪੈ ਗਿਆ ਤੁਹਾਨੂੰ, ਉਦੋਂ ਭਾਬੀ ਨੇ ਕਹਿਤਾ ਸੀ ਵੀ ਗੱਡੀ ਮੈਂ ਵੀ ਲਿਆਉਣੀ ਆ।
ਜਦੋਂ ਅਸੀਂ ਕੋਈ ਚੀਜ਼ ਲਿਆਉਣੀ ਹੁੰਦੀ ਨਾ, ਇਹਨਾਂ ਨੇ ਵਿੱਚ ਪਵਾੜਾ ਪਾਉਣਾ ਹੀ ਹੁੰਦਾ ਵਾ।
ਤੇ ਜੇ ਮੰਨ ਲਾ ਨਵੀਂ ਲਿਆਉਣੀ ਆ ਤੇ ਫਿਰ ਸਾਂਝੀ ਲੈ ਆਉਂਦੇ ਆ। ਇਹ ਗੱਲ ਨੂੰ ਮੰਨਦੇ ਜੇ ਤੁਸੀਂ?
ਸਾਂਝੀ ਚੀਜ਼ ਨਹੀਂ ਲਿਆਉਣੀ ਘਰ 'ਚ, ਠੀਕ ਹੈ ਨਾ? ਅੱਗੇ ਮੋਟਰਸਾਈਕਲ ਲਿਆਂਦਾ ਸੀ ਨਾ, ਕਿੰਨਾ ਕੁ ਮਿਲਿਆ ਸੀ ਸਾਨੂੰ?
ਉਹ ਮੈਂ ਰੱਖਣੀ ਵੀ ਨਹੀਂ ਆ ਸਾਂਝੀ, ਮੈਂ ਤੇ ਤੈਨੂੰ ਪਰਖਣ ਡਿਆ ਵਾਂ। ਉਹ ਤੇਰੇ ਨਾਲ ਤੇ ਸਾਂਝੀ ਦਾਤੀ ਮਾੜੀ ਆ ਘਰ 'ਚ, ਜਿੱਦਾਂ ਦੇ ਤੂੰ ਕੰਮ ਫੜੇ ਆ।
ਉਹ ਕੋਈ ਗੱਲ ਨਹੀਂ, ਠੀਕ ਹੈ ਨਾ, ਆਪਣੀ ਲਿਆਓ, ਠੀਕ ਆ? ਮੈਂ ਆਪਣੀ ਲੈ ਆਉਣਾ ਵਾ।
ਤੇ ਕੋਈ ਨਹੀਂ, ਅਸੀਂ ਇਹਦੇ ਵਿੱਚ ਕੀੜੇ ਹੀ ਕਹਿਣਾ? ਅਸੀਂ ਤੇ ਕਹਿੰਦੇ ਤੁਸੀਂ ਆਪਣੀ ਲਿਆਓ, ਅਸੀਂ ਆਪਣੀ ਲੈ ਆਉਂਦੇ ਆ।
ਤੇ ਸੜ ਕਾਹਲੀ ਗਏ ਫਿਰ?
ਮੇਰੀ ਗੱਲ ਸੁਣੋ, ਸਾਨੂੰ ਸੜਨ ਦੀ ਕੀ ਲੋੜ ਆ ਭਲਾ? ਤੁਸੀਂ ਗੱਡੀ ਲੈਣੀ ਆ ਆਪਣੇ ਘਰੋਂ, ਅਸੀਂ ਆਪਣੇ ਘਰੋਂ ਲੈਣੀ ਆ। ਜਦੋਂ ਕੋਈ ਗੱਲ ਹੁੰਦੀ ਤੁਸੀਂ ਇਹੋ ਗੱਲ ਕਹਿੰਦੇ ਦੋਵੇਂ ਜੀ।
ਤੇ ਫਿਰ ਕਾਹਤੋਂ ਰੌਲਾ ਪਾਉਣ ਡੇ ਆ? ਜਿਹੜੀ ਅਸੀਂ ਚੀਜ਼ ਲਿਆਉਣ ਡੇ, ਲਿਆਉਣ ਦੋ ਸਾਨੂੰ।
ਅਸੀਂ ਤਾਂ ਕੋ ਕਿਹਾ ਨਹੀਂ ਆ, ਮੰਮੀ ਨੇ ਇਕੱਠੇ ਕੀਤਾ, ਪੁੱਛ ਲਓ ਮੰਮੀ ਨੂੰ।
ਆਦਤ ਤੇ ਤੁਸੀਂ ਚੁੱਕੀ ਦੋਵਾਂ ਜੀਆਂ ਨੇ।
ਚੁੱਕੀ ਆਪਾਂ, ਜਦੋਂ ਕੋਈ ਗੱਲ ਹੁੰਦੀ ਸਾਡੇ ਨਾਲ ਲਾ ਦਿਆ ਕਰੋ, ਚੰਗਾ?
ਉਹ ਮਾਤਾ, ਜਾਂ ਫਿਰ ਇਦਾਂ ਕਰਨੇ ਆ, ਜਿੰਨੀ ਜਿੰਨੀ ਹਿੱਸੇ ਆਉਂਦੀ ਆ ਨਾ ਪੈਲੀ, ਆਪਣੇ ਆਪਣੇ ਨਾਂ ਕਰਾ ਲੈਨੇ ਆ। ਕੋਈ ਵੇਚ ਲੇ, ਰੱਖ ਲੇ, ਜਿੱਦਾਂ ਮਰਜ਼ੀ ਕਰੇ।
ਜੋ ਮਰਜ਼ੀ ਕਰੋ ਤੁਸੀਂ, ਵੇਚੋ ਭਾਵੇਂ ਜੋ ਮਰਜ਼ੀ ਕਰੋ। ਮੇਰੀ ਗੱਲ ਸੁਣ, ਜੇ ਕਿਤੇ ਗੱਡੀਆਂ ਦੀ ਕਮਾਈ ਕਰਕੇ ਲਿਆਉਂਦੇ ਨਾ ਤੇ ਸਾਰੀ ਦੁਨੀਆ ਤੇ ਸੋਭਾ ਹੋਣੀ ਸੀ ਵੀ ਫਲਾਣੇ ਸਿੰਘ ਦੇ ਮੁੰਡੇ ਕਮਾਈ ਕਰਕੇ ਤੇ ਗੱਡੀਆਂ ਲਿਆਉਣ ਡੇ ਆ। ਤੁਸੀਂ ਤੇ ਹੱਦ ਹੀ ਕਰ ਸੁੱਟੀ ਦੋਵਾਂ ਭਰਾਵਾਂ ਨੇ।
ਉਹ ਹੱਦ ਤੇ ਇਹ ਕਰਨ ਡਿਆ ਵਾ, ਦੱਸ।
ਤੁਸੀਂ ਪਤਾ ਕੀ ਕਰੋ, ਤੇ ਲੈ ਲਓ ਕਾਗਜ਼ ਤੇ ਜੋ ਮਰਜ਼ੀ ਕਰੋ, ਆਪਣਾ ਸਾਂਭੋ ਸਾਰਾ ਕੁਝ। ਮੇਰੀ ਸੁਣ ਲਓ ਗੱਲ, ਮੈਨੂੰ ਚਾਹੀਦਾ 5000 ਰੁਪਈਆ ਮਹੀਨੇ ਦਾ, ਭਾਵੇਂ ਦੋ ਢਾਈ ਢਾਈ ਤੇ ਭਾਵੇਂ ਦੋ ਜਿੱਦਾਂ ਮਰਜ਼ੀ।
ਉਹ ਕੋਈ ਗੱਲ ਨਹੀਂ ਮਾਤਾ, ਖਰਚਾ ਮਿਲ ਜੂ ਕਰੂਗਾ, ਠੀਕ ਹੈ ਨਾ? ਮੈਨੂੰ ਕਾਗਜ਼ ਦਿਓ।
ਤੇ ਮੇਰੀ ਜ਼ਿੰਮੇਵਾਰੀ ਕੋਈ ਨਹੀਂ।
ਉਹ ਖਰਚੇ ਖੁਰਚੇ ਦਾ ਨਹੀਂ ਪਤਾ, ਜਾਂ ਤੇ ਮਹੀਨਾ ਮਹੀਨਾ ਰੱਖ ਲਾ, ਸਿੱਧੀ ਗੱਲ ਵਾ, ਮੁੜ ਕੇ ਨਹੀਂ ਪਵਾੜਾ ਪਾਉਣਾ ਕੋਈ ਵੀ।
ਕੋਈ ਗੱਲ ਨਹੀਂ, ਇੱਕ ਮਹੀਨਾ ਮੈਂ ਦੇ ਦਿਆ ਕਰੂੰਗਾ।
ਤੇ ਗੱਡੀ ਮਾਤਾ ਇਹਨੂੰ ਕਹਿ ਵੀ ਓਨਾ ਚਿਰ ਨਹੀਂ ਲਿਆਉਣੀ ਜਿੰਨਾ ਚਿਰ ਮੇਰੇ ਨਾਂ ਨਹੀਂ ਹੁੰਦੀ ਪੈਲੀ। 2.5 ਕਿੱਲੇ ਇਹ ਕਰਾ ਲਏ ਆਪਣੇ ਨਾਂ ਤੇ 2.5 ਮੈਂ ਕਰਾਉਣੇ ਆ।
ਉਹ ਭਰਾ, ਮੈਂ ਆਪਣੇ 2.5 ਕਿੱਲੇ ਦੇ ਦੂੰਗਾ, ਉਹਨਾਂ ਦੇ ਪੇਪਰ ਦਊਂਗਾ ਮੈਂ।
ਉਹ ਕੱਲ ਨੂੰ ਕੀ ਪਤਾ ਤੁਸੀਂ ਦੋਵੇਂ ਜੀ ਮੁੱਕਰ ਜਾਓ।
ਮੇਰੀ ਸੁਣ ਲੈ ਮੰਮੀ ਗੱਲ, ਮੈਨੂੰ ਪੇਪਰ ਚਾਹੀਦੇ ਅੱਜ, ਮੈਂ ਜਾਣਾ ਗੱਡੀ ਲੈਣ, ਠੀਕ ਹੈ ਨਾ? ਮੈਂ ਪੈਸੇ ਲੈ ਕੇ ਆਉਣੇ ਉਹਦੇ ਕੋਲ।
ਤੁਸੀਂ ਹੁਣ ਆਪਣਾ ਸਿਲਸਿਲਾ ਆਪੇ ਹੀ ਸਾਂਭੋ, ਠੀਕ ਹੈ ਨਾ? ਮੈਂ ਤੁਹਾਨੂੰ ਕਾਗਜ਼ ਕੋ ਫੜਾ ਦਿੰਦੀ ਆ, ਜੋ ਮਰਜ਼ੀ ਕਰੋ।
ਲੈ ਕੇ ਦਿਓ, ਕੋਈ ਗੱਲ ਨਹੀਂ।
ਮੈਨੂੰ ਕੱਲ ਕੋਈ ਜ਼ਿੰਮੇਵਾਰੀ ਨਹੀਂ ਦੇਣੀ। ਆਹੋ, ਸਿੱਧੀ ਜਿਹੜੀ ਗੱਲ ਵਾ। ਤੂੰ ਵੀ ਆਪਣਾ ਸੁਣ ਲਾ, ਜੇ ਕਿਤੇ ਤੁਹਾਡਾ ਪਿਓ ਜਿੰਦਾ ਹੁੰਦਾ ਨਾ, ਇਦਾਂ ਹੋਣ ਨਹੀਂ ਦੇਣੀ ਉਹਨੇ। ਤੇ ਤੁਸੀਂ ਤੇ ਅੱਤ ਚੁੱਕੀ ਹੈ ਦੋਵਾਂ ਭਰਾਵਾਂ ਨੇ। ਉਹਨੇ ਤੁਹਾਡੇ ਛਿੱਤਰ ਮਾਰਨੇ ਸਿਰ 'ਚ, ਨੀਵੇਂ ਥਾਂ ਤੇ ਬਿਠਾਲ ਕੇ।
ਵੇਲੋ ਕਿੱਦਾਂ ਦੀਆਂ ਗੱਲਾਂ ਕਰਨ ਦੇ ਆਏ। ਜੇ ਮੈਂ ਤੁਹਾਨੂੰ ਗੱਲ ਦੱਸਦੀ ਨਾ, ਫਿਰ ਤੁਹਾਨੂੰ ਯਕੀਨ ਨਹੀਂ ਸੀ ਹੋਣਾ। ਵੇਲੋ ਕਿੱਦਾਂ ਬੋਲਣ ਦਿਆ ਸੀ। ਹਲੇ ਉਹ ਘੱਟ ਡਈ ਸੀ ਤੇ ਆਪ ਜ਼ਿਆਦਾ ਦਿਆ ਸੀ ਬੋਲਣ ਲੱਗੇ।
ਤੇ ਮਾਤਾ ਕਿਹੜੀ ਘੱਟ ਵਾ? ਉਹਨੇ ਕਿਹੜਾ ਸਮਝਾਇਆ ਵਾ? ਉਹ ਦੋਵਾਂ ਦਾ ਕਸੂਰ ਕੱਢੀ ਜਾਣ ਡਈ।
ਦੋਵਾਂ ਦਾ ਕਸੂਰ ਕਿੱਥੇ ਕੱਢਣ ਦੇ ਆ? ਉਹ ਜ਼ਿਆਦਾ ਹੱਥ ਤੁਹਾਡੇ ਵੱਲ ਹੀ, ਉਹਦੇ ਵੱਲ ਤੇ ਘੱਟ ਹੀ। ਉਹਨੂੰ ਤੇ ਨਹੀਂ ਕੋਈ ਕਹਿਣਾ, ਉਹ ਤਾਂ ਉਹਨਾਂ ਦਾ ਪੁੱਤ ਜੂ ਹੋਇਆ। ਤੁਹਾਡੀ ਗਲਤੀ ਆ, ਠੀਕ ਆ ਨਾ? ਇਹਦੇ ਵਿੱਚ ਹੋਰ ਕਿਸੇ ਦਾ ਕੋਈ ਕਸੂਰ ਨਹੀਂ ਆ।
ਦੱਸ ਮੇਰੀ ਕਾਹਦੀ ਗਲਤੀ ਹੈ ਇਹਦੇ ਵਿੱਚ?
ਜਦੋਂ ਮੰਮੀ ਡੇ ਸੀ ਨਾ ਗੱਲਾਂ ਕਰਨ, ਤੇ ਜ਼ਿਆਦਾ ਹੱਥ ਤੁਹਾਡੇ ਵੱਲ ਹੀ, ਉਹਦੇ ਵੱਲ ਸਗੋਂ ਘੱਟ ਹੀ। ਜਿਹੜੀ ਕੋਈ ਗੱਲ ਤੁਹਾਡੇ ਵੱਲ ਨੂੰ ਹੱਥ ਕਰਕੇ ਕਰਦੇ ਸੀ।
ਉਹ ਤਾਂ ਹੀ ਤੇ ਮੈਂ ਸਾਰਿਆਂ ਦੇ ਸਾਹਮਣੇ ਕਹਿ ਦਿੱਤਾ ਸੀ ਕਿ ਸਾਂਝੀ ਲੈ ਆਈਏ, ਤੇ ਉਹ ਮੰਨਦਾ ਹੀ ਨਹੀਂ ਇਸ ਗੱਲ ਨੂੰ।
ਆਪਾਂ ਨਹੀਂ ਸਾਂਝੀ ਲਿਆਉਣੀ ਹੈਗੀ ਤੇ ਨਾ ਸਾਂਝੀ ਦੀ ਗੱਲ ਹੀ ਕਰਿਓ। ਜੇ ਲਿਆਉਣੀ ਆ ਤੇ ਵੱਖਰੀ ਲੈ ਕੇ ਆਉਣੀ ਆ ਆਪਣੀ, ਉਹ ਵੀ ਆਪਣੇ ਨਾਂ ਤੇ।
ਉਹ ਚੱਲ ਉਹਨੂੰ ਲੈ ਆਉਂਦੇ ਆ, ਫਿਰ ਵੇਖੀ ਦੇਖੀ ਜਾਊਗੀ।
ਮੁੜ ਕੇ ਕੱਲ ਨੂੰ ਕੋਈ ਵਿੱਚ ਰੁਕਾਵਟ ਪੈ ਗਈ, ਕਿਤੇ ਖਰਾਬ ਖਰੂਬ ਹੋ ਗਈ, ਫਿਰ ਕਹਿਣਾ ਵਾ ਕਿ ਆਪੇ ਇਹ ਬਣਾਉਣ, ਅਸੀਂ ਕੱਲ ਹੀ ਬਣਾਈਏ।
ਉਹ ਪਹਿਲਾਂ ਪੈਲੀ ਤੇ ਆਪਣੇ ਨਾਂ ਲਵਾਈਏ। ਜਿੱਦਾਂ ਦੇ ਇਹਨੇ ਕੰਮ ਫੜੇ ਆ ਨਾ, ਇਹਨੇ ਤੇ ਸਾਲ ਨਹੀਂ ਕੱਢਣਾ ਢਾਈਆਂ ਕਿੱਲਿਆਂ ਨਾਲ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਜਿੱਥੇ ਇਹ ਰੋਟੀ ਖਾਣਗੇ, ਆਪਾਂ ਵੀ ਖਾਈ ਜਾਣੀ ਆ। ਐਡੀ ਨਹੀਂ ਕੋਈ ਗੱਲ ਹੈਗੀ।
ਉਹ ਇਹਨੂੰ ਲੈ ਆਉਂਦੇ ਪਹਿਲਾਂ, ਠੀਕ ਆ ਨਾ? ਹੁਣ ਤੂੰ ਵੀ ਕਾਹਲੀ ਨਾ ਪੈ, ਹੌਸਲਾ ਕਰ ਲਾ।
ਵੇਖ ਲਓ ਮਰਜ਼ੀ ਆਪਣੀ। ਮੁੜ ਕੇ ਮੈਂ ਤੇ ਇਹੋ ਕਹਿੰਦੀ ਵੀ ਵੇਂਦੇ ਨਾ ਰਿਓ, ਸਾਰਾ ਕੁਝ ਉਹ ਸਾਂਭ ਕੇ ਬਹਿ ਜੇ।
ਉਹ ਮਰਜ਼ੀ ਕਾਹਦੀ ਵੇਖਣੀ ਆ? 5 ਲੱਖ ਲੋ ਤੇ ਉਹਨੂੰ ਕਹਿ ਕੇ ਆਇਆ ਵਾ, ਤੇ ਜੇ ਮੈਂ ਵੀ ਚੱਲ ਗਿਆ ਨਾ ਤੇ ਉਹਨੇ ਕਹਿਣਾ ਵੀ ਤੁਸੀਂ ਰੀਤ ਹੀ ਫੜ ਲਈ ਆ, ਜ਼ਰੂਰ ਗੱਲਾਂ ਕਰਾਉਣੀਆਂ ਮੁੜ ਕੇ।
ਬਸ ਮੈਂ ਤੁਹਾਨੂੰ ਇਹੋ ਕਿਹਾ ਵਾ ਵੀ ਜੇ ਉਹ ਗੱਡੀ ਲਿਆਊਗਾ ਤਾਂ ਗੱਡੀ ਆਉਣੀ ਚਾਹੀਦੀ ਆ। ਮੇਰੇ ਵੱਲੋਂ ਭਾਵੇਂ 10 ਦਿਨਾਂ ਨੂੰ ਲੈ ਆਇਓ ਤੇ ਭਾਵੇਂ 5 ਦਿਨਾਂ ਨੂੰ ਲੈ ਆਇਓ, ਠੀਕ ਵਾ ਨਾ?
ਉਹ ਚੱਲ ਲੈ ਆਵਾਂਗੇ ਭਰਾ, ਤੈਨੂੰ ਗੱਡੀ ਚਾਹੀਦੀ ਆ ਨਾ, ਵੇਖ ਲੈਨੇ ਆ।
ਆਹੋ। ਪਤਾ ਨਹੀਂ ਕਾਹਦਾ ਵਿਆਹ ਵੇਖ ਕੇ ਆ ਗਏ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਚੰਗੇ ਭਲੇ ਸਕੂਟਰੀ ਤੇ ਗਏ ਆ, ਆ ਕੇ ਤੇ ਗੱਡੀ ਦੀ ਰੱਟ ਲਾ ਲਈ ਆ।
ਇਹ ਉਦੋਂ ਦੀ ਧੁੱਖ ਧੁੱਖੀ ਲੱਗੀ ਆ ਤੇ ਮੇਰੀ ਬੇਇੱਜ਼ਤੀ ਹੁੰਦੀ ਆ ਉੱਥੇ। ਬੇਇੱਜ਼ਤੀ ਬੇਇੱਜ਼ਤੀ 'ਚ ਹੁਣ ਕਿੱਲਾ ਗਵਾ ਲੈਣਾ ਕਿ ਨਹੀਂ?
ਬੇਇੱਜ਼ਤੀ ਚੰਗੀ ਹੁੰਦੀ ਆ। ਆਪ ਦੇ ਨਾਲ ਕੋਈ ਮਸਾ ਮਿੱਠਾ ਵੀ ਨਹੀਂ ਸਰਿਆ ਹੈਗਾ ਵੀ ਜਵਾਈ ਭਾਈ ਆਇਆ ਸੀ, ਕਿਤੇ ਮਸਾ ਭਾਜੀ ਪਾ ਦਈਏ।
ਰਮਨ, ਤੂੰ ਸਾਰਾ ਦਿਨ ਨਾ ਫੋਨ 'ਚ ਹੀ ਵੜੇ ਰਿਹਾ ਕਰ।
ਫੋਨ 'ਚ ਕੀ ਵੜਨਾ ਵਾ? ਆ ਖਬਰ ਜੀ ਆਈ ਸੀ ਤੇ ਉਹ ਡੈ ਪਈ ਵੇਖਣ।
ਉਹ ਇਹਨੂੰ ਬੰਦ ਕਰ, ਤੈਨੂੰ ਗੱਲ ਦੱਸਾਂ ਕੋਈ।
ਹਾਏ ਹਾਏ, ਕਿਹੜੀ ਗੱਲ ਆ, ਦੱਸੋ ਮੈਨੂੰ।
ਗੱਲ ਕਾਹਦੀ ਆ?
ਹੂੰ।
ਦਲਜੀਤ ਵੱਲ ਮੈਂ ਗਿਆ ਹਾਂ।
ਅੱਛਾ।
ਤੇ ਉੱਥੇ ਖਲੋਤਾ ਸੀ ਹਵੇਲੀ, ਤੇ ਮੈਂ ਕਿਹਾ ਕੀ ਕਰਨ ਡਿਆ? ਉੱਦਾਂ ਚਾਚਾ ਜੀ ਖਲੋਤਾ ਵਾਂ। ਮੈਂ ਕਿਹਾ ਮੇਰੀ ਗੱਲ ਸੁਣ, ਮੈਨੂੰ ਨਾ ਜੋਬਨ ਦਾ ਫੋਨ ਆਇਆ ਸੀ, ਪੈਸੇ ਪੂਸੇ ਲੈ ਮੰਗੇ ਆ ਤੇਰੇ ਕੋਲ?
ਹੂੰ।
ਉਹ ਨਹੀਂ, ਥੋੜ੍ਹੇ ਜਿਹੇ ਪੈਸੇ ਮੰਗੇ ਸੀ। ਮੈਂ ਕਿਹਾ ਕਿੰਨੇ ਕੁ? ਅਖੇ 5 ਲੱਖ ਰੁਪਈਆ।
ਹਾਏ ਹਾਏ, 5 ਲੱਖ ਥੋੜਾ ਵਾ?
ਗੱਡੀ ਨਵੀਂ ਲਿਆਉਣ ਲੱਗਾ ਈ ਉਹ।
ਅੱਛਾ, ਹੁਣ ਗੱਡੀ ਨਵੀਂ ਆਊਗੀ ਲਾਗੇ ਸਾਡੇ।
ਤੇ ਹੋਰ, ਤੇ ਮੈਂ ਕਿਹਾ ਵੀ ਪੈਸੇ ਦਾ ਕਿੰਨਾ ਪ੍ਰਬੰਧ ਕਿਹਾ ਉਹਨਾਂ ਨੂੰ? ਅਖੇ 5 ਲੱਖ। ਮੈਂ ਕਿਹਾ ਮੇਰੀ ਗੱਲ ਸੁਣ, 5 ਲੱਖ ਦਾ ਤੈਨੂੰ ਪਤਾ ਵਾ ਵੀ ਵਿਆਜ ਕਿੰਨਾ ਬਣਨਾ ਵਾ?
ਆਹੋ।
ਕਹਿੰਦਾ ਕੋਈ ਨਹੀਂ, ਦੇ ਦਾਂਗੇ, ਵਿਆਜ ਦੀ ਕਿਹੜੀ ਗੱਲ ਵਾ।
ਅੱਛਾ।
ਮੈਂ ਕਿਹਾ 5 ਲੱਖ ਨੂੰ 25,000 ਰੁਪਈਆ ਮਹੀਨੇ ਦਾ ਬਣਨਾ, ਇਹ ਵੇਖ ਲਾ।
ਆਹੋ।
ਇਹ ਮੇਰੀ ਚਾਚਾ 4:30 ਨਾਲ ਉਹਦੇ ਨਾਲ ਗੱਲ ਹੋਈ ਸੀ। ਮੈਂ ਕਿਹਾ ਮੈਨੂੰ ਜੋਬਨ ਦਾ ਫੋਨ ਆਇਆ ਵਾ ਵੀ ਮੈਂ 5 ਰੁਪਏ ਤੋਂ ਘੱਟ ਨਹੀਂ ਆ ਲਾਉਣਾ ਵਿਆਜ।
ਨਾਲੇ ਇਹ ਆ, ਤੂੰ ਗੱਡੀ ਲੈ ਜਾਂ ਨਾ ਲੈ, ਜਿੱਦਣ ਤੋਂ ਪੈਸੇ ਤੂੰ ਲੱਲੇ ਨਾ, ਉਹਦਾ ਮੀਟਰ ਉਦੋਂ ਤੋਂ ਘੁੰਮਣ ਡੈ ਪੈਣਾ ਵਾ, ਉਹ ਵਿਆਜ ਤੈਨੂੰ ਦੇਣਾ ਹੀ ਪੈਣਾ ਵਾ।
ਮੈਨੂੰ ਨਾ ਜੋਬਨ ਪੈਸੇ ਫੜਾ ਗਿਆ ਵਾ।
ਅੱਛਾ।
ਮੈਨੂੰ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਉੱਥੇ ਘਲਾ ਦਿਓ ਤੇ ਲਿਖ ਲਿਖਾ ਮੈਂ ਉੱਥੇ ਕਰ ਲੂੰਗਾ।
ਅੱਛਾ।
ਤੇ ਪੈਸੇ ਤੇ ਅਸੀਂ ਦੇਣੇ ਆ।
ਆਹੋ।
ਆਹੋ।
ਚੱਲ ਆਹ ਤੇ ਵਧੀਆ ਵਾ, ਅੱਜ ਲਊ ਦਲਜੀਤ ਨਵੀਂ ਗੱਡੀ, ਕੱਲ ਨੂੰ ਲਊ ਲਵਲੀ ਨਵੀਂ ਗੱਡੀ, ਪੈਲੀ ਜਿਹੜੀ ਆ ਇਹ ਆਪਣੇ ਹੱਥ ਵਿੱਚ ਤਾਂ ਹੀ ਆਉਣੀ ਆ।
ਓਏ ਤਾਂ ਤੇ ਤੈਨੂੰ ਇੱਥੇ ਕਹਿਣ ਡਿਆ ਵਾ, ਤੂੰ ਇਦਾਂ ਕਰ ਵੀ ਤੂੰ ਹੁਣ ਰੁਪਿੰਦਰ ਨੂੰ ਦੇ ਚਾਲ।
ਅੱਛਾ।
ਵੀ ਉਹ ਤਾਂ ਨਵੀਂ ਗੱਡੀ ਲੈ ਲੱਗੇ ਆ ਤੇ ਤੁਸੀਂ ਕੀ ਵੇਖਣ ਡੇ ਜੇ?
ਚੱਲ ਹੁਣ ਨਾ ਉਹਦੇ ਵੱਲ ਜਾਨੀ ਆ, ਉਹਨੂੰ ਚਾਲ ਦੇ ਕੇ ਆਉਂਦੀ ਆ ਵੀ ਲੈਸ਼ ਦੇਣੇ, ਜੇ ਇਹਨਾਂ ਦੀ ਗੱਡੀ ਆ ਗਈ ਤੇ ਤੇਰਾ ਘਰ ਵਿੱਚ ਕੀ ਮੁੱਲ ਰਹਿ ਗਿਆ? ਹੁਣ ਨਾ ਤੁਹਾਡੀ ਭਰਜਾਈ ਦੀਆਂ ਨਾ ਨੱਕ ਵਿੱਚ ਗਲਨੀਆਂ ਜੀ, ਲੋਕਾਂ ਨੂੰ ਬੜੀਆਂ ਨਾਸਾਂ ਚੜਾ ਚੜਾ ਗੱਲਾਂ ਕਰਦੀ ਹੁੰਦੀ, ਫਲਾਣੇ ਦਾ ਮੁੰਡਾ ਇਦਾਂ, ਫਲਾਣੇ ਦੀ ਨੂੰਹ ਇਦਾਂ। ਹੁਣ ਵੇਖ ਲੈ ਘਰ ਵਿੱਚ ਹੋਣ ਡਈਆਂ ਈ, ਕਦੀ ਜਰਕੀ ਆ, ਹੁਣ ਕਦੀ ਸਾਡੇ ਘਰ ਤੱਕ ਨਹੀਂ ਆਈ ਵੀ ਜਾ ਕੇ ਫੇਰਾ ਤੋਰਾ ਹੀ ਮਾਰ ਆਵਾਂ।
ਮੇਰੀ ਗੱਲ ਤਾਂ ਸੁਣ, ਮੈਨੂੰ ਕਹਿੰਦਾ ਚਾਚਾ ਮੈਂ ਪੈਲੀ ਨਹੀਂ ਅਸੀਂ ਲਿਖ ਕੇ ਦੇਣੀ ਤੇ ਅਸੀਂ ਉੱਦਾਂ ਹੀ ਪੈਸੇ ਉਹਦੇ ਵਾਪਸ ਕਰ ਦੇਣੇ ਆ। ਮੈਂ ਕਿਹਾ ਵੀ ਪੁੱਤ ਜਿਹਨੇ ਇੰਨੇ ਪੈਸੇ ਦੇਣੇ ਆ ਕੋਈ ਨਾ ਕੋਈ ਤੇ ਉਹਨੇ ਲਿਖਾਉਣਾ ਹੀ ਆ।
ਨਾਲੇ ਮੇਰੀ ਸੁਣੋ ਗੱਲ, ਜੇ ਇੰਨੇ ਚਿਰ ਦੇ ਪੈਸੇ ਤੁਹਾਡੇ ਕੋਲ ਜੁੜੇ ਨਹੀਂਗੇ ਤੇ ਹੁਣ ਤੁਸੀਂ ਪੈਸੇ ਕਿੱਥੋਂ ਦੇ ਦੇਣੇ ਆ? ਕਹਿਣਾ ਸੀ ਪੁੱਤ ਇਹ ਤੈਨੂੰ ਅੰਗੂਠਾ ਲਾਉਣਾ ਹੀ ਪੈਣਾ ਵਾ, ਪੈਸੇ ਦਿੱਤਿਆਂ ਖਲਾਸੀ ਨਹੀਂ ਤੇਰੀ ਹੋਣੀ।
ਓਏ ਓਏ ਇਹ ਗੱਲ ਸਾਰੀ ਸਮਝਾਤੀ ਆ।
ਆਹੋ।
ਮੈਂ ਕਿਹਾ ਵੀ ਉਹਦੇ ਕੋਲ ਜਾਈ ਤੇ ਉਹ ਆਪਣਾ ਲਿਖ ਲਿਖਾ ਕਰਿਆ ਜੋ ਵੀ ਕਰਨਾ ਤੇ ਪੈਸੇ ਮੇਰੇ ਕੋਲ ਘਰ ਪਏ ਆਣ ਕੇ ਲੈ ਜੀ।
ਚੱਲ ਆ ਵੀ ਕੰਮ ਵਧੀਆ ਕੀਤਾ ਵਾ, ਟੋਟਕਿਆਂ ਵਿੱਚ ਪੈਸੇ ਦੇਣੇ ਆ, ਨਾਲ ਲੱਗਦੀ ਜ਼ਮੀਨ ਮਿਲ ਜੂਗੀ। ਇਹ ਆ ਵੀ ਕੋਈ ਗਵਾਂਢ ਗੰਦਾ ਆ ਗਿਆ ਨਾ, ਮੁੜ ਕੇ ਕਦੀ ਵੱਟ ਤੋਂ ਰੌਲਾ, ਕਦੀ ਪਾਣੀ ਤੋਂ ਰੌਲਾ, ਇਹ ਨਾ ਕੁੱਤ ਕਲੇਸ਼ ਪਿਆ ਹੀ ਰਹਿੰਦਾ ਵਾ। ਇਹ ਆ ਵੀ ਨਾਲ ਲੱਗਦੀ ਆ ਪੈਲੀ ਮਿਲਦੀ ਵੀ ਕਿੱਥੇ ਆ, ਅੱਜ ਕੱਲ੍ਹ ਨੀ ਗਾ ਲੋਕ ਵੇਚਦੇ, ਲੋਕੀ ਬੜੇ ਸਿਆਣੇ ਹੋ ਗਏ ਆ ਵੀ ਜ਼ਮੀਨ ਦਾ ਮੁੱਲ ਬੜਾ ਵਾ।
ਮੈਂ ਨਾ ਸੋਚਣ ਡਿਆ ਹਾਂ ਵੀ ਨੌਵਾਂ ਦੋਵੇਂ ਸਿਆਣੀਆਂ ਨਿਕਲੀਆਂ ਕਿ ਨਹੀਂ।
ਮੇਰੀ ਸੁਣੋ ਗੱਲ, ਕੀ ਸਿਆਣੇ ਆਂਦੇ ਹੁੰਦੇ ਆ, ਜਿਹਨੂੰ ਕੋਈ ਨਾ ਸਾਧੇ ਉਹਨੂੰ ਔਲਾਦ ਸਾਧੇ। ਸਾਡੇ ਨਾਲ ਕੀ ਕੁਝ ਕਰਦੀ ਹੁੰਦੀ ਸੀ, ਤੁਹਾਨੂੰ ਸਾਰਾ ਦਿਨ ਪੱਠੇ ਹੀ ਪਾਉਣ ਡਾਹ ਛੱਡਣਾ, ਜਾ ਪਾਣੀ ਡਾਇਆ, ਜਾ ਪੱਠੇ ਪਾਇਆ, ਜਾ ਫਲਾਣਾ ਕੰਮ ਕਰਿਆ। ਹੁਣ ਨੀ ਮੁੰਡਿਆਂ ਨੂੰ ਕਹਿੰਦੀ, ਹੁਣ ਵੇਖ ਲਾ ਪੜ੍ਹਨੇ ਪਾਈ ਆ, ਅੱਖ 'ਚ ਪਾਈ ਤਾਂ ਰੜਕਦੀ ਨੀ ਗੀ, ਚੁੱਪ ਕਰਕੇ ਬੈਠੀ ਹੁੰਦੀ ਜਦੋਂ ਮੈਂ ਜਾਂਦੀ ਆ।
ਤੇ ਚੱਲ ਹੁਣ ਤੂੰ ਸਾਰੀਆਂ ਗੱਲਾਂ ਛੱਡ ਤੇ ਤੂੰ ਕਿਤੇ ਵੀ ਰੁਪਿੰਦਰ ਤੈਨੂੰ ਮਿਲੇ ਨਾ, ਬਸ ਇਹੋ ਗੱਲ ਕਹਿਣੀ ਆ।
ਲੈ ਉਹਨੇ ਮਿਲਣਾ ਮੈਨੂੰ ਕਿੱਥੇ ਆ, ਮੈਂ ਆਪ ਹੀ ਚੱਲ ਜੂੰਗੀ। ਜਦੋਂ ਕਿਸੇ ਦੇ ਘਰ ਤੀਲੀ ਲਾਉਣੀ ਹੋਵੇ ਨਾ, ਆਪ ਹੀ ਜਾਣਾ ਪੈਂਦਾ ਹੁੰਦਾ ਵਾ।
ਓਏ ਆਹੋ ਗੱਲ ਤੇ ਤੇਰੀ ਠੀਕ ਆ।
ਆਹੋ, ਅੱਗੇ ਮੈਂ ਸੰਦੀਪ ਨੂੰ ਚਾਲ ਦੇ ਕੇ ਆਈ ਹਾਂ, ਹੁਣ ਮੈਂ ਇਹਨੂੰ ਚਾਲ ਦੇ ਆਉਣੀ ਆ। ਸਾਡਾ ਕੰਮ ਸੂਤਰ ਹੀ ਸੂਤਰ ਆ ਫਿਰ।
ਚੱਲ ਓਏ ਆਹੋ ਉਹਨਾਂ ਪੈਸੇ ਚੁੱਕੀ ਜਾਣੇ ਆ, ਹਟਣਾ ਥੋੜਾ ਉਹਨਾਂ ਨੇ।
ਆਹੋ ਚਲੋ ਉੱਠੋ ਤਾਂ ਤੇ ਕੰਮ ਕੁਮ ਕਰਕੇ ਫਿਰ ਸ਼ਹਿਰ ਨੂੰ ਜਾਣਾ ਘੜੀ ਕੁ।
ਆਹੋ ਚਲੋ ਚੰਗਾ।